ਹਾਂਜੀ, ਨਾਮ ਦਾ?
ਜੈ ਗੋ ਮਾਤਾ, ਜੈ ਗੋਪਾਲ। ਮੈਂ ਨਿਕਸਨ ਕੁਮਾਰ, ਚੇਅਰਮੈਨ, ਸੰਯੁਕਤ ਗੋ ਰਕਸ਼ਾ ਦਲ ਪੰਜਾਬ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ, ਜਿਸ ਤਰ੍ਹਾਂ ਬੜੇ ਭਾਈ ਸਾਹਿਬ ਗੁਰਪ੍ਰੀਤ ਜੀ ਨੇ ਕਿਹਾ ਕਿ ਸਭਾ ਦੇ ਦਿਨ ਚੱਲੇ ਹੋਏ ਆ, ਸੋਗ ਦੇ ਦਿਨ ਹੈ, ਔਰ ਜਿਸ ਜਗ੍ਹਾ ਤੇ ਸਾਡੇ ਸ਼ਹੀਦਾਂ ਦਾ ਖੂਨ ਵਹਿਆ ਵਾ, ਅੱਜ ਇਹਨਾਂ ਬੁੱਚੜਾਂ ਨੇ ਉਸ ਜਗ੍ਹਾ ਨੂੰ ਲਹੂ ਲਹਾਨ ਕਰਤਾ, ਕਿਉਂਕਿ ਗੁਰੂ ਮਹਾਰਾਜ ਜੀ ਨੇ ਇੱਕੋ ਦੇਣ ਦਿੱਤੀ ਸੀ ਵੀ ਗਊ ਔਰ ਗਰੀਬ ਦੀ ਰੱਖਿਆ ਕਰਨਾ। ਇਹਨਾਂ ਨੇ ਉਸ ਧਰਤੀ ਤੇ ਗਊ ਦੀ ਹੱਤਿਆ ਕੀਤੀ ਹੈ।
ਕਿਹੜਾ ਪਿੰਡ ਪੈਂਦਾ ਜੀ?
ਇਹ ਮ- ਆਪਣੇ ਮੁਸਕਾਬਾਦ ਪੈਂਦਾ ਜੀ, ਪੌਤ ਤੇ ਮਾਛੀਵਾੜੇ ਦੇ ਜੰਗਲ ਹੈ, ਔਰ ਮਾਛੀਵਾੜੇ ਦੇ ਜੰਗਲਾਂ ਦਾ ਇਤਿਹਾਸ ਤੁਸੀਂ ਸਾਰੇ ਲੋਕ ਜਾਣਦੇ ਹੋ। ਸਾਨੂੰ ਅੱਜ ਬੜਾ ਦੁੱਖ ਹੋਇਆ।
ਇਹ ਕਦੋਂ ਵਾਪਰੀ ਜੀ ਘਟਨਾ?
ਇਹ ਰਾਤੀ ਨੌ ਸਾਢੇ ਨੌ ਵਜੇ ਇਹਨਾਂ ਨੇ ਇਹ ਕਾਰਵਾਈ ਪਾਈ ਹੈ ਜੀ, ਔਰ ਗਿਆਰਾਂ ਗਊਆਂ ਵੱਢ ਚੁੱਕੀਆਂ ਤੇ ਗਿਆਰਾਂ ਜਿੰਦੀਆਂ ਅਸੀਂ ਗਊਸ਼ਾਲਾ ਪਹੁੰਚਾ ਚੁੱਕੇ ਆ ਜੀ।
ਗਾਵਾਂ ਸੀ? ਅੱਛਾ ਜੀ।
ਪੁਲਿਸ ਵੱਲੋਂ ਕੋਈ ਬੰਦਾ ਪਕੜਿਆ ਗਿਆ ਜੀ ਕੋਈ?
ਇੱਕ ਬੰਦਾ- ਬੰਦੇ ਜਿਸ ਤਰ੍ਹਾਂ ਜੀ ਮੋਟਰਸਾਈਕਲ ਤੇ ਇਹਨਾਂ ਦੇ ਦਸ ਬਾਰਾਂ ਖੜੇ ਆ ਤੇ ਘੱਟੋ ਘੱਟ ਇਹ ਦਸ ਬੰਦਿਆਂ ਦਾ ਕੰਮ ਹੈ।
ਕਿੰਨੇ ਕੁ ਬੰਦੇ ਸੀ, ਪਤਾ ਲੱਗਿਆ?
ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੇ ਖੱਡੇ ਵੀ ਪੱਟੇ ਹੋਏ ਆ, ਇਹਦੇ ਵਿੱਚ ਡਿਸਟਰੋਏ ਕਰਨਾ ਇਹਨਾਂ ਨੇ, ਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਸਰਕਾਰ ਨੂੰ ਅਪੀਲਾਂ ਕਰਕੇ ਥੱਕ ਗਏ ਤੇ ਹੁਣ ਤਾਂ ਸਾਡੀ ਚੇਤਾਵਨੀ ਹੈ ਵੀ ਅਗਰ ਛੇਤੀ ਕਾਰਵਾਈਆਂ ਨਾ ਹੋਈਆਂ ਔਰ ਇਹਨਾਂ ਨੂੰ ਬੁੱਚੜਾਂ ਨੂੰ ਸਜ਼ਾ ਨਾ ਮਿਲੀ, ਫਾਂਸੀ ਦੀ ਸਜ਼ਾ, ਤੇ ਅਸੀਂ ਵਿਧਾਨ ਸਭਾ ਦਾ ਘਿਰਾਵ ਵੀ ਕਰਾਂਗੇ ਤੇ ਭਗਵੰਤ ਮਾਨ ਜੀ, ਮੁੱਖ ਮੰਤਰੀ ਜੀ, ਤੁਹਾਡੀ ਕੋਠੀ ਦਾ ਘਿਰਾਵ ਵੀ ਕਰਾਂਗੇ।
ਕੀ ਨਾਮ ਹੈ ਜੀ?
ਮੈਂ ਗੁਰਪ੍ਰੀਤ ਸਿੰਘ, ਰਾਸ਼ਟਰੀ ਅਧਿਅਕਸ਼, ਸੰਯੁਕਤ ਗਊ ਰਕਸ਼ਾ ਦਲ। ਇਹ ਜੋ ਅੱਜ ਆਪਾਂ ਜਿੱਥੇ ਖੜੇ ਆ, ਰਾਤੀ ਮੈਂ ਤੇ ਮੇਰੇ ਸਾਥੀ, ਮੇਰਾ ਮਿੱਤਰ ਡੀਡੀ ਰਾਣਾ ਜੀ, ਅਸੀਂ ਦੋਨੋਂ ਜਾਣੇ ਰੋਪੜ ਤੋਂ ਲੁਧਿਆਣਾ ਸਾਈਡ ਜਾ ਰਹੇ ਸੀ ਤਾਂ ਸਾਡੇ ਕੋਲ ਰਸਤੇ 'ਚ ਖਬਰ ਆਈ ਕਿ ਇਸ ਏਰੀਏ 'ਚ ਗਊਕਸ਼ੀ ਹੋ ਰਹੀ ਹੈ। ਅਸੀਂ ਦੋਨਾਂ ਨੇ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕੀਤਾ। ਲੱਕਲੀ ਤੁਰੰਤ ਹੀ ਪੁਲਿਸ ਸਾਡੇ ਕੋਲ ਪਹੁੰਚ ਗਈ ਵਿਦਇਨ ਮਿੰਟ। ਉਹਨਾਂ ਨੂੰ ਲੈ ਕੇ ਜਦੋਂ ਇੱਥੇ ਆਏ ਆ ਤਾਂ ਆਹ ਮੰਜ਼ਰ ਸਾਨੂੰ ਦੇਖਣ ਨੂੰ ਮਿਲਿਆ, ਜਿਹਦੇ 'ਚ ਦਸ ਤੋਂ ਗਿਆਰਾਂ ਗਊਆਂ ਜਿਹੜੀਆਂ ਉਹ ਮ- ਮਾਰੀਆਂ ਜਾ ਚੁੱਕੀਆਂ ਸੀਗੀਆਂ ਤੇ ਨੌ ਦਸ ਗਊਆਂ ਜਿਹੜੀਆਂ ਜਿਉਂਦੀਆਂ ਬਚਾ ਲਈਆਂ ਗਈਆਂ।
ਇਹ ਬੰਦੇ ਫੜੇ ਗਏ ਜੀ ਕਿ ਨਹੀਂ ਜੀ?
ਇਹਨਾਂ 'ਚੋਂ ਇੱਕ ਬੰਦਾ ਫੜਿਆ ਗਿਆ, ਬਾਕੀ ਭੱਜ ਗਏ ਹਨੇਰੇ ਦਾ ਫਾਇਦਾ ਚੱਕ ਕੇ, ਕਿਉਂਕਿ ਜਦੋਂ ਟਾਰਚਾਂ ਟੂਰਚਾਂ ਮਾਰੀਆਂ ਤਾਂ ਉਹ ਜੰਗਲ ਦੇ ਵਿੱਚ ਨੂੰ ਨਿਕਲ ਗਏ।
ਇੱਥੇ ਪਹਿਲਾਂ ਵੀ ਇਹੀ ਕੰਮ ਹੁੰਦਾ ਸੀ ਜੀ?
ਲਗਾਤਾਰ ਹੋ ਰਿਹਾ ਸਰ, ਲਗਾਤਾਰ ਇਸ ਜੰਗਲ ਦੇ ਵਿੱਚ ਇਹ ਕੰਮ ਹੋ ਰਿਹਾ। ਔਰ ਦੁੱਖ ਦੀ ਗੱਲ ਇਹ ਹੈ, ਇਹ ਮਾਛੀਵਾੜੇ ਦੀ ਧਰਤੀ ਹੈ ਜਿੱਥੇ ਸਾਡੇ ਸਾਹਿਬਜ਼ਾਦਿਆਂ ਦੇ ਖੂਨ ਡੁੱਲਿਆ ਹੋਇਆ, ਤੇ ਇਹ ਕਸਾਈ ਇਸ ਧਰਤੀ ਦੇ ਉੱਤੇ ਤੇ ਇਹ ਸੋਗ ਦੇ ਦਿਨਾਂ ਦੇ ਅੰਦਰ, ਜੋ ਸਭਾ ਦੇ ਦਿਨ ਚੱਲ ਰਹੇ ਨੇ, ਜੋ ਸਾਡੇ ਲਈ ਬਹੁਤ ਹੀ ਪਵਿੱਤਰ ਇਹ ਇੱਕ ਸਮਾਂ ਹੈ ਕਿ ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਧਰਮ ਕੌਮ ਦੀ ਖਾਤਰ ਸ਼ਹੀਦੀ ਦਿੱਤੀ ਸੀ, ਤੇ ਉਹਨਾਂ ਦਿਨਾਂ ਦੇ ਵਿੱਚ ਇਹ ਜੋ ਮੁਸਲਮਾਨ ਕਸਾਈ ਇੱਥੇ ਗਊ ਹੱਤਿਆ ਕਰ ਰਹੇ ਨੇ, ਇਸ ਧਰਤੀ ਨੂੰ ਗਊ ਦੇ ਖੂਨ ਨਾਲ ਰੰਗ ਰਹੇ ਨੇ।
ਹਾਂਜੀ।
ਜੈ ਸ਼੍ਰੀ ਰਾਮ ਜੀ। ਮੈਂ ਰਮਨ ਵਡੇਰਾ, ਸ਼ਿਵ ਸੈਨਾ ਯੂਥ ਪ੍ਰਧਾਨ।
ਤਾਂ ਕੀ ਮਾਮਲਾ, ਕੀ ਗੱਲਬਾਤ ਹੋਈ?
ਮਾਮਲਾ ਵੀਰ ਜੀ, ਰਾਤ ਵੀਰ ਜੀ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਸੀਗੀ ਕਿ ਤੁਹਾਡੇ ਏਰੀਏ 'ਚ ਕਿਤੇ ਗਊ ਗਊ ਕਤਲ ਹੋ ਰਿਹਾ ਵਾ, ਤੇ ਵੀ- ਵੀਰ ਜੀ ਉਹਨੀ ਆਏ ਪਟਿਆਲੇ ਤੋਂ, ਨਿਕਸਨ ਵੀਰ ਆਇਆ ਰੋਪੜ ਤੋਂ, ਸਾਰੇ ਇਕੱਠੇ ਹੋ ਕੇ ਅਸੀਂ ਇੱਥੇ ਸਰਚ ਕਰ ਰਹੇ ਸੀਗੇ। ਜਦੋਂ ਅਸੀਂ ਇੱਥੇ ਪਹੁੰਚੇ ਆ, ਅਸੀਂ ਇਹਨਾਂ ਰੋਡਾਂ ਦੇ ਭੇਤੀ ਨਹੀਂ ਹੈਗੇ ਕਿ ਅੰਦਰ ਅੰਦਰ ਵੀ ਰੋਡ ਬਣੇ ਹੋਏ ਨੇ। ਜਦੋਂ ਅਸੀਂ ਇੱਥੋਂ ਆਏ ਆ, ਸਾਡੀਆਂ ਟਾਰਚਾਂ ਹੀ ਦੇਖ ਕੇ ਉਹ ਭੱਜ ਗਏ ਤੇ ਇੱਥੇ ਅਸੀਂ ਦੇਖਿਆ ਕਿ ਸਾਡੀ ਕਤਲ, ਗਊਆਂ ਦਾ ਕਤਲ ਹੋਇਆ ਪਿਆ ਜੀ, ਗਿਆਰਾਂ ਗਊਆਂ ਦਾ। ਤੇ ਭੱਜਦਾ ਭੱਜਦਾ ਇੱਕ ਵੀਰ ਜੀ ਉਹਨਾਂ ਨੇ ਫੜ ਲਿਆ ਸੀਗਾ। ਅਸੀਂ ਉਧਰ 'ਚ ਸੀਗੇ, ਉਹ ਜਿਹੜੇ ਉਧਰੋਂ ਸੀਗੇ ਉਹ ਸਾਨੂੰ ਗੱਡੀਆਂ 'ਚ ਫੇਟ ਫੂਟ ਮਾਰ ਕੇ ਨਿਕਲ ਗਏ। ਤੇ ਬਟ ਮੈਂ ਤਾਂ ਆਪਣੀ ਸਰਕਾਰ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਕਰਦਾ ਕਿ ਇਹ ਹਰ ਸਾਲ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਹੀ, ਪਿਛਲੇ ਸਾਲ ਵੀ ਇਹੀ ਦਿਨਾਂ 'ਚ ਸਾਨੂੰ ਮਿਲ- ਮਿਲਿਆ ਸੀ ਇੱਥੋਂ।
ਕਿਹੜੇ ਪਿੰਡ ਦੀ ਘਟਨਾ ਜੀ?
ਇਹ ਮੁਸ਼ਕਾਬਾਦ ਦੀ ਹੈ ਜੀ। ਪਿਛਲੀ ਵਾਰ ਫੌਜ ਦੀ ਸੀਗੀ, ਉਸ ਤੋਂ ਪਿਛਲੇ ਸਾਲ ਨਹਿਰ ਦੇ ਨਹਿਰ ਦੇ ਵਿੱਚ ਸ਼ਵ ਮਿਲੇ ਸੀਗੇ ਜੀ। ਜਾਣੀ ਕਿ ਲਗਾਤਾਰ ਜਦ ਦੀ ਇਹ ਮਾਨ ਸਰਕਾਰ ਆਈ ਹੈ ਜੀ, ਹਰ ਸਾਲ ਕੁਛ ਨਾ ਕੁਛ ਇੱਥੇ ਜਿਹੜੇ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਕੁਛ ਨਾ ਕੁਛ, ਜਿਹੜੇ ਪਵਿੱਤਰ ਸਾਡੇ ਦਿਨ ਨੇ, ਇਹਨਾਂ 'ਚ ਇਹਨਾਂ 'ਚ ਆ ਕੇ ਸਾਨੂੰ ਹਿੰਦੂਆਂ ਨੂੰ ਠੇਸ ਪਹੁੰਚਾਈ ਜਾਂਦੀ ਹੈ। ਮੈਂ ਮਾਨ ਸਰਕਾਰ ਤੋਂ ਇੱਕੋ ਹੀ ਬੇਨਤੀ ਕਰਦਾ ਕਿ ਕੁਛ ਨਾ ਕੁਛ ਗਊ ਮਾਤਾ ਦਾ ਸੋਚਿਆ ਜਾਵੇ। ਜਿਹੜੇ ਇਹ ਬੁੱਚੜਖਾਨੇ ਚਲਾਉਂਦੇ ਨੇ ਜਾਂ ਬਣਾਉਂਦੇ ਨੇ ਥਾਵਾਂ ਤੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ?
ਮੈਂ ਡੀਡੀ ਰਾਣਾ, ਰਾਸ਼ਟਰੀ ਅਧਿਅਕਸ਼, ਰਾਸ਼ਟਰੀ ਗਊ ਰਕਸ਼ਾ ਦਲ।
ਉਹ ਕੀ ਗੱਲਬਾਤ ਹੋਈ?
ਜਿਸ ਤਰ੍ਹਾਂ ਕਿ ਤੁਹਾਨੂੰ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਮੁਸ਼ਕਾਬਾਦ ਜੰਗਲਾਂ ਦੇ ਅੰਦਰ ਗਊਵੰਸ਼ ਦੀ ਜੋ ਇਹ ਮਤਲਬ ਕਿ ਨਿਰਮਮ ਹੱਤਿਆ ਕੀਤੀ ਗਈ ਹੈ, ਇਹ ਜਿਸ ਤਰ੍ਹਾਂ ਹੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ, ਪੁਲਿਸ ਪ੍ਰਸ਼ਾਸਨ ਨੇ ਤੁਰੰਤ ਮੌਕੇ ਤੇ ਸਾਡੇ ਨਾਲ ਆ ਕੇ ਉਰੇ ਦਬਿਸ਼ ਕੀਤੀ। ਉਸ ਦੌਰਾਨ ਤੱਕ ਕਿ ਗਿਆਰਾਂ ਗਊਆਂ ਨੂੰ ਵੱਢ ਚੁੱਕੇ ਸੀਗੇ ਔਰ ਪੰਜ ਗਊਆਂ ਉਰੇ ਤੇ ਪੰਜ ਗਊਆਂ ਪਿੱਛੇ ਇਹਨਾਂ ਨੇ ਇੱਕ ਝੁੱਗੀ ਦੇ ਵਿੱਚ ਮਤਲਬ ਕਿ ਜੋ ਲੁਕੋਈਆਂ ਸੀਗੀਆਂ, ਜੋ ਅਸੀਂ ਜਿੰਦਾ ਬਰਾਮਦ ਕਰੀਆਂ, ਟੋਟਲ ਦਸ ਗਊਆਂ। ਤੁਸੀਂ ਦੇਖੋ ਕਿ ਇਸੀ ਧਰਤੀ ਦੇ ਉੱਪਰ ਇਹ ਚੌਥਾ ਪੰਜਵਾਂ ਕੇਸ ਹੈ। ਔਰ ਰਾਤ ਇੱਕ ਸਭ ਤੋਂ ਬੜੀ ਗੱਲ ਦੱਸੀ ਤੁਹਾਨੂੰ, ਰਾਤ ਅਸੀਂ ਇਸ ਮਤਲਬ ਕਿ ਨ- ਜੋ ਗਊ ਮਾਤਾ ਦੇ ਮਤਲਬ ਕਿ ਜੋ ਅੰਸ਼ ਹੈ ਸਰੀਰ ਦੇ, ਇਹਨਾਂ ਨੂੰ ਦਬਾਣੇ ਵਾਸਤੇ ਇੱਕ ਖੱਡਾ ਖੋਦਿਆ। ਉਸ ਖੱਡੇ ਤੋਂ ਵੀ ਗਊ ਮਾਤਾ ਦੀਆਂ ਹੱਡੀਆਂ ਨਿਕਲੀਆਂ। ਇਟ ਮੀਨ ਕਿ ਇਹ ਕਿ ਜੋ ਇਹ ਕਿ ਧਰਤੀ ਹੈ ਪੂਰੀ, ਉਰੇ ਇਹ ਲਗਾਤਾਰ ਕੰਮ ਚੱਲ ਰਿਹਾ ਔਰ ਖੱਡਾ ਪੱਟ ਰਹੇ, ਉੱਥੇ ਹੱਡੀਆਂ ਸਿੱਟ ਰਹੇ ਔਰ ਦੱਬ ਰਹੇ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ?
ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਗਊਆਂ ਦੀ ਹੱਤਿਆ ਹੋਈ ਹੈ, ਇਦਾਂ ਹੀ ਇਹਨਾਂ ਆਰੋਪੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਅਨਿਆਥਾ ਜਿੱਦਾਂ ਨਿਕਸਨ ਜੀ ਨੇ ਕਿਹਾ ਹੈ ਕਿ ਇਹ ਆਰੋਪ ਮਤਲਬ ਕਿ ਇੱਕ ਆਕਰੋਸ਼ ਰੈਲੀ ਜੋ ਹੈ ਭਗਵੰਤ ਮਾਨ ਜੀ ਤੋਂ ਲੈ ਕੇ ਵਿਧਾਨ ਸਭਾ ਦੇ ਖਿਲਾਫ ਤੱਕ ਜਾਏਗੀ।